ਸਾਰਿਆਂ ਨੂੰ। ਅੱਜ ਸ਼ਾਮ ਦਾ ਟਾਈਮ ਹੈ ਔਰ ਸ਼ਾਮ ਦੇ ਟਾਈਮ ਮੈਨੂੰ ਅੱਜ ਸਮਾਂ ਮਿਲਿਆ ਸਾਡੇ ਬਜ਼ੁਰਗਾਂ ਨਾਲ ਟਾਈਮ ਸਪੈਂਡ ਕਰਨ ਦਾ। ਤਾਂ ਬੈਠੇ ਬੈਠੇ ਉਹਨਾਂ ਨੇ ਗਰਮੀ ਦਾ ਇੱਕ ਟੌਨਿਕ ਸਮਝਾਇਆ ਮੈਨੂੰ, ਤਾਂ ਮੈਨੂੰ ਲੱਗਿਆ ਕਿ ਇਹ ਇੱਕ Natural health science ਦਾ ਸਬਜੈਕਟ ਹੈ ਤੇ ਇਹ ਆਪਾਂ ਸਾਰਿਆਂ ਨੂੰ ਸਮਝਾਉਣਾ ਚਾਹੀਦਾ। ਔਰ ਇਸ ਸਬਜੈਕਟ ਨੂੰ ਇਸ ਵਾਰੀ ਮੈਂ ਨਹੀਂ ਸਮਝਾਊਂਗਾ, ਸਾਡੇ ਬਜ਼ੁਰਗ ਬਾਪੂ ਨਿਸ਼ਾਨ ਸਿੰਘ ਜੀ ਇਹ ਸਮਝਾਉਣਗੇ। ਤਾਂ ਅੱਗੇ ਮੈਂ ਹੁਣ ਉਹਨਾਂ ਵੱਲ ਕੈਮਰਾ ਲੈ ਕੇ ਜਾ ਰਿਹਾ, ਤਾਂ ਤੁਹਾਨੂੰ ਬੜੀ ਲਾਹੇਵੰਦ ਚੀਜ਼ਾਂ ਉਹ ਦੱਸਣਗੇ, ਧਿਆਨ ਨਾਲ ਸੁਣਿਓ ਜੀ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ।
ਚਾਰ
ਹਾਂਜੀ ਬਾਪੂ ਜੀ, ਇਹ ਹਦਵਾਣਾ ਹੈ, ਇਹਦੇ ਬਾਰੇ ਸੰਗਤ ਨੂੰ ਦੱਸੋ।
ਇਹ ਪੁੱਤ ਨੂੰ ਨਾ ਸ- ਰਾਤ ਨੂੰ ਚਾਰ ਪੰਜ ਫਾੜ ਕਰਕੇ ਤੇ ਫਰਿੱਜ 'ਚ ਰੱਖੋ।
ਅੱਛਾ ਜੀ।
ਫਰਿੱਜ 'ਚ ਰੱਖੋ, ਫਿਰ ਸਵੇਰੇ ਇਹਨੂੰ ਠੰਡਾ ਹੋ ਜੇ ਤੇ ਕਾਲੀ ਲੂਣ ਮਿਰਚ ਪਾ ਕੇ ਗੁੱਦਾ ਕੱਢ ਕੇ ਤੇ ਮਧਾਣੀ ਚਲਾ ਕੇ ਸਾਰੇ ਪਰਿਵਾਰ ਨੂੰ ਗਲਾ ਗਲਾ ਪਿਆਓ।
ਹੂੰ ਹੂੰ ਜੀ। ਓਕੇ, ਉਹਦੇ ਨਾਲ ਕੀ ਕੀ ਫਾਇਦੇ ਮਿਲਣਗੇ?
ਇਹਦੇ ਨਾਲ ਇੰਨਾ ਫਾਇਦਾ ਮਿਲੇਗਾ ਵੀ ਤੇਰਾ ਦਿਮਾਗ ਸਹੀ ਹੋਏਗਾ, ਖੂਨ ਤੇਰਾ ਵਧੇਗਾ, ਤੇਰੇ ਅੰਦਰ ਜਿਗਰ 'ਚ ਗਰਮੀ ਨਾ ਰਹੇਗੀ, ਤੈਨੂੰ ਸ਼ਾਂਤੀ ਹੋਏਗੀ।
ਜੀ। ਜੀ। ਹੂੰ। ਸ਼ਾਂਤੀ ਹੋਏਗੀ। ਤੇ ਜਿਹੜੇ ਜਿਹੜੇ ਬਾਪੂ ਜੀ ਅੱਜ ਕੱਲ੍ਹ ਕੋਲਡ ਡਰਿੰਕ ਪੀਂਦੇ, ਠੰਡੇ ਪੀਂਦੇ ਆ,
ਇਹ ਸਾ ਉਹ ਤਾਂ ਕੈਲੀ ਕੰਮ ਮੇਰਾ ਗਾਨ, ਉਹ ਚੀਜ਼ ਨਹੀਂ ਚੰਗੀ ਨਾ, ਉਹ ਨਹੀਂ ਚੰਗੀ।
ਉਹ ਬਿਲਕੁਲ ਹੀ ਚੀਜ਼ ਚੰਗੀ ਹੈ ਨਾ। ਹਾਂ, ਤੇ ਜਿੰਨੀ ਗਰਮੀ ਪੈਂਦੀ ਪਈ ਹੈ, ਇੰਨੀ ਗਰਮੀ 'ਚ ਬੰਦਾ ਬਾਹਰੋਂ ਧਿਆਇਆ ਆਉਂਦਾ ਤੇ ਸਿੱਧਾ ਫਰਿੱਜ 'ਚ ਜਾਂਦਾ ਤੇ ਉਹ ਬਰਫ਼ ਵਾਲਾ ਪਾਣੀ ਪੀਂਦਾ ਤੇ ਉਹਦਾ ਉਹਦਾ ਵੀ ਬਹੁਤ ਨੁਕਸਾਨ ਹੁੰਦਾ।
ਹਾਂ ਆਹ ਪੀਂਦਾ ਤੇ ਨੁਕਸਾਨ ਉਹਦਾ ਤਾਂ ਬੜਾ ਹੈ। ਪਾਣੀ ਅਸੀਂ ਤਾਂ ਘੜੇ ਦਾ ਪੀਂਦੇ ਆ।
ਤੇ ਇਹ ਇਹ ਜਿਹੜਾ ਹੈਗਾ, ਇਹ ਛੋਟੇ ਬੱਚਿਆਂ ਨੂੰ ਵੀ ਪਿਆ ਦੇਣਾ ਚਾਹੀਦਾ ਸਵੇਰੇ ਸਵੇਰੇ।
ਇਹ ਤਾਂ ਜਿਹਨੂੰ ਮਰਜ਼ੀ ਪਿਆ ਦੇ, ਇਹ ਤਾਂ ਇੱਕ ਤੂੰ ਦਸ ਦਿਨ ਪੀ ਕੇ ਵੇਖ, ਤੇਰੀ ਸਿਹਤ ਵੇਖੀ ਕੀ ਕਰਦੀ,
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਆਪਾਂ ਨੂੰ ਤੁਹਾਨੂੰ ਕਾਫੀ ਲੋਕ ਇਸ ਟਾਈਮ ਸੁਣਦੇ ਪਏ ਨੇ।
ਕੋਈ ਡਰ ਨਹੀਂ।
ਤੇ ਇਹਦੇ ਹੋਰ ਕੀ ਪੇਟ ਦੀਆਂ ਸਮੱਸਿਆਵਾਂ ਤੇ ਲੀਵਰ ਦੇ ਕੀ ਕੀ ਫਾਇਦੇ ਨੇ ਉਹ?
ਇਹਦਾ ਪੁੱਤਰ ਨਾ ਤਾਂ ਤੇਰੇ ਜਿਗਰ 'ਚ ਗਰਮੀ, ਨਾ ਤੈਨੂੰ ਗੁੱਸਾ,
ਹਾਂਜੀ। ਹੂੰ ਜੀ
ਤੇ ਨਾ ਤੇਰੇ ਸਰੀਰ ਤੇ ਕੋਈ ਖਾਰਸ਼।
ਜੀ।
ਇਹੋ ਜਿਹੀਆਂ ਚੀਜ਼ਾਂ, ਇਹ ਚੀਜ਼ਾਂ ਖਾਣ ਵਾਲੀਆਂ ਨੇ,
ਇਹ ਠੰਡੇ ਤਸੀਰ ਵਾਲੀਆਂ ਚੀਜ਼ਾਂ ਨੇ।
ਠੰਡੇ ਸਰੀਰ ਵਾਲੀਆਂ।
ਹਾਂ, ਤੇ ਇਹ ਇਹ ਕਿੰਨੇ ਕੁ ਕਿਹੜੇ ਮਹੀਨੇ ਤੱਕ ਖਾਣਾ ਚਾਹੀਦਾ?
ਇਹ ਜਦੋਂ ਤੱਕ ਬਾਰਿਸ਼ ਨਹੀਂ ਪੈਂਦੀ,
ਬਾਰਿਸ਼ ਨਹੀਂ ਪੈਂਦੀ। ਇਹ ਇਹ ਤੁਸੀਂ ਬਿਲਕੁਲ ਸਹੀ ਕਿਹਾ, ਕਈ ਵਾਰੀ ਲੋਕ ਬਾਰਿਸ਼ ਤੋਂ ਬਾਅਦ ਵੀ ਖਾਂਦੇ ਰਹਿੰਦੇ ਆ,
ਨਹੀਂ ਉਹ ਬਾਰਿਸ਼ ਤੋਂ ਬਾਅਦ ਫਿਰ ਇਹਦਾ ਉਹ ਸਵਾਦ ਨਹੀਂ ਰਹਿਣਾ,
ਸਵਾਦ ਨਹੀਂ ਰਹਿਣਾ। ਤੇ ਉਹਨ ਇਹਨੂੰ ਫਿਰ ਬਾਰਿਸ਼ ਤੋਂ ਬਾਅਦ ਜੇ ਖਾਣੇ ਵੀ ਹੈ ਤਾਂ ਉਹਦੇ ਨਾਲ ਬਿਮਾਰੀ ਵੀ, ਫਿਰ ਪਾਣੀ ਭਰ ਜਾਣਾ।
ਇਹਦੇ 'ਚ ਪਾਣੀ ਭਰ ਜਾਣਾ ਫਿਰ। ਹਾਂ
ਚਲੋ, ਬਹੁਤ ਬਹੁਤ ਧੰਨਵਾਦ ਬਾਪੂ ਜੀ, ਤੁਸੀਂ ਸਾਰੀ ਸੰਗਤ ਨੂੰ ਚਾਨਣਾ ਪਾਇਆ। ਸ਼ੁਕਰੀਆ ਜੀ, ਸ਼ੁਕਰੀਆ।
ਹਾਂ, ਇਹ ਚੀਜ਼ ਇਹੋ ਜਿਹੀ ਏ।
ਲਓ ਜੀ, ਤੁਸੀਂ ਬੜੀ ਲਾਹੇਵੰਦ ਚੀਜ਼ ਬਜ਼ੁਰਗਾਂ ਤੋਂ ਸੁਣੀ ਹੈ। ਅਕਸਰ ਆਪਾਂ ਇੱਕ ਚੀਜ਼ ਕਹਿੰਦੇ ਹੁੰਦੇ, ਜਿਹੜੇ ਸਾਡੇ ਬਜ਼ੁਰਗ ਨੇ ਉਹ ਸਾਡੇ ਗ੍ਰੰਥ ਨੇ, ਇਹਨਾਂ ਕੋਲ ਬੈਠਿਆ ਕਰੋ, ਟਾਈਮ ਸਪੈਂਡ ਕਰਿਆ ਕਰੋ, ਡਾਕਟਰਾਂ ਦੀ ਖੱਜਲ ਖੁਆਰੀ ਬੰਦ ਹੋ ਜੂਗੀ ਤੇ ਬਾਬਿਆਂ ਦੀ ਵੀ ਖੱਜਲ ਖੁਆਰੀ ਬੰਦ ਹੋ ਜੂਗੀ। ਇਹਨਾਂ ਕੋਲ ਬੜਾ ਬੜੀ ਦੌਲਤ ਹੈ, ਇਸ ਦੌਲਤ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਸਾਡੇ ਬਜ਼ੁਰਗ ਬੜੇ ਸਿਆਣੇ ਤੇ ਵਿਗਿਆਨਿਕ ਦਿਮਾਗ ਰੱਖਦੇ ਨੇ।
ਤਾਂ ਜਦੋਂ ਵੀ ਸਮਾਂ ਮਿਲਦਾ ਦਾਸ ਨੂੰ, ਮੈਂ ਬਜ਼ੁਰਗਾਂ ਕੋਲ ਬੈਠਦਾ ਵਾਂ, ਟਾਈਮ ਸਪੈਂਡ ਕਰਦਾ, ਬੜਾ ਅੱਛਾ ਲੱਗਦਾ, ਮਨ ਨੂੰ ਸ਼ਾਂਤੀ ਮਿਲਦੀ ਹੈ। ਸੋ ਹੋਪਫੁਲੀ ਸਾਡੀ ਨਵੀਂ ਪੀੜ੍ਹੀ ਇਸ ਵੈਲਿਊ ਨੂੰ ਸਮਝੇਗੀ ਤੇ ਇਹਨੂੰ ਇੰਪਲੀਮੈਂਟ ਕਰੇਗੀ। ਗਰਮੀਆਂ ਦਾ ਤੁਹਾਨੂੰ ਮੰਤਰ ਦੱਸ ਦਿੱਤਾ ਬਾਪੂ ਜੀ ਨੇ ਤੇ ਇਹਨੂੰ ਜੀ।
ਇੱਕ ਹੋਰ ਮੇਰੀ ਗੱਲ ਸੁਣਾ ਦੇ।
ਲਓ ਜੀ, ਬਾਪੂ ਜੀ ਕਹਿੰਦੇ ਇੱਕ ਹੋਰ ਚੀਜ਼ ਦੱਸਣੀ ਹੈ, ਮੈਂ ਕੈਮਰਾ ਉਹਨਾਂ ਵੱਲ ਕਰਨ ਲੱਗਾ ਜੀ ਬਾਪੂ ਜੀ।
ਉਹਨੂੰ ਕਹੇ ਵੀ ਬਾਪੂ ਦੀ ਇੱਕ ਸੌ ਆ ਨਾ ਸੱਤਰ ਸਾਲ ਦੀ ਉਮਰ ਏ।
ਕਿਆ ਬਾਤ ਹੈ, ਕਿਆ
ਤੇ ਕੋਈ ਢਿੱਡ ਨਹੀਂ ਵਧਿਆ, ਕੁਛ ਨਹੀਂ ਵਧਿਆ, ਭਲਵਾਨਾਂ ਵਾਲੀ ਸਿਹਤ ਏ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਬਾਪੂ ਬਿਲਕੁਲ ਸਹੀ ਹੈ। ਬਾਪੂ ਜੀ ਦੀ ਜਿਹੜੀ ਉਮਰ ਹੈਗੀ ਆ ਸੌ ਸਾਲ ਦੇ ਲਾਗੇ ਪਹੁੰਚ ਚੁੱਕੀ ਹੈ ਔਰ ਬੜਾ ਅੱਛਾ ਸਰੀਰ ਹੈ, ਬੜਾ ਵਾਹਿਆ ਸਰੀਰ ਨੂੰ, ਕਬੱਡੀ ਖੇਡੀ ਹੈ, ਘੋਲ ਕੀਤੇ ਨੇ। ਸੋ ਜਿਹੋ ਜਿਹੀ ਸੰਗਤ ਵੈਸੀ ਰੰਗਤ। ਜੇ ਸੌ ਸਾਲ ਲੈ ਕੇ ਜਾਣਾ ਆਪਣੇ ਸਰੀਰ ਨੂੰ ਤੇ ਤੁਹਾਨੂੰ ਸੰਗਤ ਵੀ ਉਹੋ ਜਿਹੇ ਲੋਕਾਂ 'ਚ ਕਰਦੀ ਕਰਨੀ ਪਏਗੀ, ਤੁਹਾਡਾ ਸਰੀਰ ਵੀ ਤਾਂ ਹੀ ਸੌ ਸਾਲ ਜਾਏਗਾ।
ਹਾਂ, ਚੀਜ਼ਾਂ ਖਾਓ ਤਾਕਤ ਵਾਲੀਆਂ।
ਸੋ ਸ਼ੁਕਰੀਆ ਜੀ, ਸ਼ਬਾ ਖੈਰ। ਬਜ਼ੁਰਗਾਂ ਤੋਂ ਨੂੰ ਹਮੇਸ਼ਾ ਆਦਰ ਮਾਨ ਸਤਿਕਾਰ ਕਰੋ, ਪਿਆਰ ਲਵੋ ਇਹਨਾਂ ਤੋਂ, ਆਸ਼ੀਰਵਾਦ ਲਵੋ, ਡਾਕਟਰਾਂ ਦੀਆਂ ਦਵਾਈਆਂ ਦੀ ਬਹੁਤੀ ਲੋੜ ਨਹੀਂ ਪਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।